ਦੋਸਤੋ, ਸਤਿ ਸ੍ਰੀ ਅਕਾਲ। ਅੱਜ 14 ਦਸੰਬਰ ਹੈ ਤੇ ਸਾਰੇ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋ ਰਹੇ ਆ ਮਿੱਤਰੋ। ਤੇ ਪਿੰਡਾਂ ਦੇ ਇਲੈਕਸ਼ਨ ਹੈ, ਕੋਈ ਦੋ ਪਿੰਡਾਂ ਦਾ ਜ਼ੋਨ ਬਣਿਆ ਬਲਾਕ ਸੰਮਤੀ ਦਾ, ਕੋਈ ਤਿੰਨਾਂ ਦਾ, ਚਾਰਾਂ ਦਾ। ਤੇ ਹਰ ਇੱਕ ਪਿੰਡ ਦੇ ਵਿੱਚ ਨਾ ਤਕਰੀਬਨ ਦੱਸਦਾ ਮੈਂ, ਕੋਈ 10, 20, 50 ਪਿੰਡ ਹੋਣੇ ਆ 1250 ਪਿੰਡ ਚੋਂ, ਜਿੱਥੇ ਛੱਪੜ ਨਰਕ ਨਹੀਂ ਬਣੇ। ਨਹੀਂ ਤਾਂ ਕਾਈ ਉੱਘਰ ਕੇ ਨਾ ਮਿੱਤਰੋ, ਤੇ ਜਿਹੜਾ ਬੁੱਢੇ ਨਾਲੇ ਦਾ ਪਾਣੀ ਹੈ ਨਾ ਕਾਲਾ ਜਿਵੇਂ, ਉਵੇਂ ਆ ਪਾਣੀ ਕਾਲਾ ਹੋ ਗਿਆ। ਹਰ ਇੱਕ ਪਿੰਡ ਦੀ ਇਹ ਕਹਾਣੀ ਹੈ। ਪਿੱਛੇ ਜਿਹੇ ਸਰਕਾਰ ਕਹਿੰਦੀ, ਜਿਹੜੇ ਸੂੰਡ ਸਾਹਿਬ ਹੈ, ਮਿਨਿਸਟਰ ਹੈ ਕੈਬਨਿਟ, ਉਹ ਕਹਿੰਦੇ ਵੀ ਅਸੀਂ ਪਤਾ ਨਹੀਂ 500 ਛੱਪੜ ਸਾਫ਼ ਕਰਾਵਾਂਗੇ ਯਾਰ, ਇਸ ਤਰ੍ਹਾਂ ਦਾ ਕੁਛ ਉਹਨਾਂ ਦਾ ਰੱਖਿਆ ਗਿਆ ਸੀ। ਪਰ ਉਹ ਵੀ ਕੋਈ ਬਹੁਤਾ, ਕਿਉਂਕਿ ਜਿਹੜਾ ਪੰਜਾਬ ਸਰਕਾਰ ਦਾ ਹਾਲ ਹੈ, ਕੋਈ ਹੁਣ ਦਾ ਨਹੀਂ, ਪਹਿਲਾਂ ਦਾ ਹੈ। ਪਹਿਲਾਂ ਵਾਲੀਆਂ ਸਰਕਾਰਾਂ ਦਾ ਕਰਜ਼ਾ ਚੜ੍ਹਿਆ ਹੋਇਆ ਤੇ ਉਹ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਵਧ ਜਾਂਦਾ ਬਈ। ਉਹਦੀ ਕਿਸ਼ਤ ਹੈ ਜਿਹੜੀ ਵਿਆਜ ਵੂਜ ਜਾਂ ਮਸਾਂ ਮੋੜਦੇ ਹੈ ਤੇ ਹਾਲ ਇਹੀ ਹੈ। ਹੁਣ ਆ ਜਾਓ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਤੇ। ਅਖੇ ਬਈ ਜ਼ਿਲ੍ਹਾ ਪ੍ਰੀਸ਼ਦ ਦੇ ਫੰਡ ਹੁੰਦੇ ਆ, ਬਲਾਕ ਸੰਮਤੀ ਦੇ ਫੰਡ ਹੁੰਦੇ ਆ, ਚੇਅਰਮੈਨ ਕੋਲੇ ਹੁੰਦਾ ਹੈ। ਮਿੱਤਰੋ, ਗੱਲ ਸੁਣ ਲਓ, ਪੰਜ ਮੁੰਡੇ ਹੋਣ ਕਿਸੇ ਬਜ਼ੁਰਗ ਦੇ, ਤਾਂ ਉਹ ਪੰਜਾਂ ਨੂੰ ਆਖੇ ਮੈਂ ਤੁਹਾਨੂੰ ਲੱਖ ਲੱਖ ਰੁਪਈਆ ਦੇ ਦੂੰਗਾ। ਉਵੇਂ ਇਹ ਮਹਿਕਮੇ ਆ, ਇਹ ਵਿਭਾਗ ਹੈ। ਜੇ ਪੈਸਾ ਹੀ ਹੋਵੇ ਸਰਕਾਰ ਕੋਲੇ ਤਾਂ ਉਹ ਐਮਐਲਏ ਰਾਹੀਂ ਕੰਮ ਕਰਵਾ ਦੇ ਤੇ ਐਮਐਲਏ ਆਪਦਾ ਕੰਮ ਕਰੀ ਜਾਣ, ਸਰਕਾਰ ਕਰੀ ਜਾਵੇ, ਕੈਬਨਿਟ ਮੰਤਰੀ ਸਾਹਿਬਾਨ, ਮਿਨਿਸਟਰ ਸਾਹਿਬਾਨ ਕਰੀ ਜਾਣ ਕੰਮ ਯਾਰ। ਤੇ ਹੁਣ ਕੋਈ ਐਲਾਨ ਕੋਈ ਆਖੀ ਜਾਵੇ, ਜੇ ਬਜ਼ੁਰਗ ਦੀ ਜੇਬ ਦੇ ਵਿੱਚ ਹੀ ਲੱਖ ਰੁਪਈਆ ਹੋਊ ਤਾਂ ਉਹਨੇ 20-20 ਹਜ਼ਾਰ ਦੇਣਾ ਹੈ। ਤੇ ਜੇ ਉਹਦੇ ਖਾਤੇ 'ਚ 5 ਲੱਖ ਹੋਣਾ ਤਾਂ ਉਹਨੇ ਲੱਖ ਲੱਖ ਦੇ ਦੇਣਾ। ਉਵੇਂ ਇਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਗੈਰਾ ਵਗੈਰਾ, ਮਤਲਬ ਜਿੰਨੇ ਵੀ ਫੰਡ ਹੈ, ਫੰਡ ਤਾਂ ਜੇਕਰ ਸਰਕਾਰ ਦੇ ਅਕਾਊਂਟ 'ਚ ਆਉਣਾ ਹੈ ਤਾਂ ਫੇਰ ਮਿੱਤਰੋ ਮਿਲਣਾ ਪੈਸਾ। 1,23,300 ਕੁਝ ਰੁਪਈਏ ਇੱਕ ਬੰਦੇ ਸਿਰ ਹੈ। ਜਿਹੜੇ ਆ ਬੱਚੇ ਆ ਰਹੇ ਆ ਨਾ, ਇਹਨਾਂ ਦੇ ਸਿਰ ਵੀ ਪੈਸਾ ਹੈ, ਜੰਮਦੇ ਜਵਾਕ ਦੇ ਸਿਰ ਕਰਜ਼ਾ ਹੈ। ਤੇ ਉਹ ਕਰਜ਼ਾ ਸਰਕਾਰ ਤੇ ਨਹੀਂ, ਕਿਸੇ ਮੁੱਖ ਮੰਤਰੀ ਤੇ ਨਹੀਂ ਹੁੰਦਾ ਮਿੱਤਰੋ, ਲੋਕਾਂ ਤੇ ਕਰਜ਼ਾ ਤੇ ਲੋਕਾਂ ਨੂੰ ਲਾਹੁਣਾ ਪੈਣਾ ਹੈ। ਤੇ ਜੇਕਰ ਬਲਾਕ ਸੰਮਤੀ ਵਾਲੇ ਭਰਾ ਇਹਨਾਂ ਛੱਪੜਾਂ ਨੂੰ ਆਪੋ ਆਪਣੇ ਪਿੰਡਾਂ 'ਚ, ਸਾਰੇ ਪੰਜਾਬ 'ਚ ਸਾਫ਼ ਕਰਾ ਦੇਣ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਕਰਵਾ ਦੇਣ, ਹੈਂ, ਤਾਂ ਬਹੁਤ ਹੈ। ਸਮਝ ਗਿਆ ਬਾਈ? ਤੇ ਆਹ ਹਾਲ ਤੁਹਾਡੇ ਸਾਹਮਣੇ ਆ। ਤੇ ਇੱਕ ਨਾ ਮੈਂ ਯਾਰ ਪਹਿਲਾਂ ਵੀ ਵਿਖਾਇਆ ਸੀਗਾ, ਆਹ ਜਿਹੜੀ ਰੂੜੀ ਹੈ ਨਾ ਬਾਈ, ਇਹ ਆਹਾ ਇਹ ਸਿੱਖਿਆ ਵਿਭਾਗ ਦੀ ਹੈ। ਦੱਸ ਯਾਰ, ਲੋਕ ਬੱਚਿਆਂ ਨੂੰ ਕਹਿੰਦੇ ਆ ਕਿ ਤੁਸੀਂ ਛਿੱਲੜ ਲਿਫਾਫੇ 'ਚ ਪਾਉਣਾ ਹੈ, ਕੁਝ ਵੀ ਵੇਸਟੇਜ ਸਿੱਟਣੀ ਨਹੀਂ। ਤੇ ਬੱਚੇ ਸਕੂਲਾਂ 'ਚੋਂ ਸਿੱਖਦੇ ਐ, ਪਰ ਸਕੂਲ ਵਾਲੇ ਮਿੱਤਰੋ, ਆਹ ਪਾਣੀ ਆਹ ਵੇਖ ਲਓ, ਆਹ ਰੂੜੀ ਲੱਗੀ ਹੈ ਛੱਪੜ ਦੇ ਵਿੱਚ, ਤੇ ਮੈਂ ਸਾਲ ਕੁ ਪਹਿਲਾਂ ਵੀ ਦਿਖਾਈ ਸੀ, ਪਰ ਨਹੀਂ ਕੋਈ ਅਸਰ ਹੋਇਆ। ਤੇ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਅੱਜ ਚੋਣਾਂ ਹੋ ਰਹੀਆਂ, ਤੇ ਤਕਰੀਬਨ ਆਪਣਾ ਗੱਗੀ ਸਾਹਿਬ, ਕਿੰਨਾ ਟਾਈਮ ਹੋ ਗਿਆ? 1 ਵੱਜ ਗਿਆ ਹੋਣਾ।
ਟਾਈਮ ਹੋ ਗਿਆ ਜੀ 1:38।
1:38 ਹੋ ਗਏ। ਲੈ ਵੀ 1:38 ਤੇ ਕਿੰਨੇ ਵਜੇ ਤੱਕ ਪੈਣੀਆਂ ਵੋਟਾਂ? 5 ਵਜੇ ਤੱਕ ਰੱਖ ਲਾ। 3 ਘੰਟੇ ਹਲੇ ਬਾਕੀ ਆ ਤੇ ਅੱਧੇ ਘੰਟੇ 'ਚ ਆਹ ਵੀਡੀਓ ਅਸੀਂ ਅਪਲੋਡ ਕਰ ਦਿਆਂਗੇ ਬਾਈ। ਤੇ ਬਾਕੀ ਮਗਰੋਂ ਵੀ ਭਰਾਵਾਂ ਨੇ ਵੇਖ ਲੈਣੀਆਂ। ਜਿਹੜੇ ਭਰਾ ਬਲਾਕ ਸੰਮਤੀ 'ਚ ਜਿੱਤਣਗੇ ਤਾਂ ਕਿਰਪਾ ਕਰਕੇ, ਕਿਉਂਕਿ ਸਰਕਾਰ 'ਚ ਯਾਰ ਹੱਥ ਹੁੰਦਾ ਹੈ, ਤੇ ਜ਼ਰੂਰ ਮੇਰੇ ਭਰਾ ਨਾ ਆਹ ਛੱਪੜ ਤੁਹਾਡੇ ਆਪੋ ਆਪਣੇ ਪਿੰਡ ਦੇ, ਇਹਨਾਂ ਨੂੰ ਇੱਕ ਇੱਕ ਵਾਰੀ ਆਹ ਕਾਈ ਕੂਈ ਜਿਹੀ ਪਟਾ ਕੇ ਤੇ ਛੱਪੜਾਂ ਵਾਲਾ ਰੂਪ ਮਿਲ ਜੇ। ਤੇ ਜੇਕਰ ਚਰਨਜੀਤ ਸਰਪੰਚ ਸੱਕਾਂ ਵਾਲੀ ਵਾਲੇ ਵਾਂਗੂ ਬਈ ਝੀਲਾਂ ਬਣ ਜਾਣ, ਇੱਕ ਅੱਧੇ ਛੱਪੜ ਦੀ ਇੱਕ ਅੱਧੀ ਝੀਲ, ਤੇ ਕਿਸ਼ਤ ਹੀ 70 ਕੁ ਹਜ਼ਾਰ ਦੀ ਆਉਂਦੀ ਹੈ ਪੈਡਲਾਂ ਵਾਲੀ, ਸਾਰਾ ਦਿਨ ਜਵਾਕ ਭਜਾਈ ਫਿਰਿਆ ਕਰਨਗੇ। ਠੀਕ ਹੈ ਬਈ, ਬਹੁਤ ਧੰਨਵਾਦ ਬਈ। ਬੇਨਤੀ ਨੂੰ ਮੇਰੇ ਭਰਾ ਪ੍ਰਵਾਨ ਕਰਿਓ। ਤੇ ਬਹੁਤ ਲੋਕ ਕਹਿ ਦਿੰਦੇ ਆ ਤੁਸੀਂ ਵਨ ਸਾਈਡਡ ਹੋ ਫਲਾਨਾ। ਨਹੀਂ ਬਾਈ ਜੀ, ਅਸੀਂ ਸਾਈਡਡ ਨਹੀਂ। ਸਰਕਾਰ ਨੂੰ ਸਵਾਲ ਹੁੰਦੇ ਹੁੰਦੇ ਆ, ਭਾਵੇਂ ਕੋਈ ਅਕਾਲੀ ਹੈ, ਕਾਂਗਰਸੀ ਹੈ। ਅਕਾਲੀਆਂ ਨੇ ਕਰਜ਼ਾ ਚੱਕਿਆ, ਉਹ ਚੜ੍ਹਦਾ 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 ਵਿਆਜ ਚੜ੍ਹ ਗਿਆ, ਕਾਂਗਰਸੀ ਆ ਗਏ, ਕੈਪਟਨ ਸਾਹਿਬ ਆਪਦੇ ਬਈ ਅਰੂਸਾ ਜੀ ਤੇ ਉਹ ਫਾਰਮ ਚੋਂ ਨਹੀਂ ਨਿਕਲੇ, ਤੇ ਅੱਗੇ ਭਗਵੰਤ ਸਿੰਘ ਮਾਨ ਸਾਹਿਬ ਆ ਗਏ, ਤੇ ਹੁਣ ਕਰਜ਼ਾ ਹੋਰ ਵੱਧ ਗਿਆ, ਤੇ ਤਾਂ ਕਰਕੇ ਫਿਰ ਥੋੜ੍ਹੀ ਪੰਜਾਬ ਦੀ ਹਾਲਤ ਪਤਲੀ ਹੋ ਗਈ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।